ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਹਨ। ਦੋ ਭਰਾ ਜੱਦੀ ਜ਼ਮੀਨ ਤੇ ਇਕੱਠੇ ਖੇਤੀ ਕਰਿਆ ਕਰਦੇ ਸਨ। ਇੱਕ ਭਰਾ ਵਿਆਹਿਆ ਹੋਇਆ ਸੀ, ਉਸ ਦਾ ਲੰਬਾ ਚੌੜਾ ਪਰਿਵਾਰ ਵੀ ਸੀ ਤੇ ਦੂਜਾ ਭਰਾ ਅਣਵਿਆਹਿਆ ਸੀ ਤੇ ਇਕੱਲਾ ਹੀ ਰਹਿੰਦਾ ਸੀ। ਫਸਲ ਹੋਣ ਤੇ ਦੋਵੇਂ ਭਰਾ ਨਫਾ ਤੇ ਉਪਜ ਅੱਧੋ ਅੱਧ ਵੰਡ ਲੈਂਦੇ ਸਨ ਤੇ ਤਕਰੀਬਨ ਸ਼ੁਰੂ ਤੋਂ ਇਸ ਤਰ੍ਹਾਂ ਹੀ ਚੱਲਦਾ ਆ ਰਿਹਾ ਸੀ। ਇਸੇ ਦੌਰਾਨ ਇੱਕ ਦਿਨ ਅਣਵਿਆਹੇ ਹੋਏ ਭਰਾ ਨੂੰ ਖਿਆਲ ਆਇਆ, ਮੇਰਾ ਨਫਾ ਤੇ ਉਪਜ ਅੱਧੋ ਅੱਧ ਵੰਡਣਾ ਠੀਕ ਨਹੀਂ ਹੈ। ਮੈਂ ਤਾਂ ਛੜਾ ਹਾਂ, ਕੱਲਮਕਾਰਾ ਹਾਂ, ਮੇਰੀਆਂ ਲੋੜਾਂ ਵੀ ਸੀਮਤ ਹਨ। ਇਸ ਤੋਂ ਬਾਅਦ ਉਸਨੇ ਕੁਝ ਸੋਚਿਆ ਤੇ ਉਹ ਕਦੇ-ਕਦੇ ਦਾਣਿਆਂ ਦੀ ਬੋਰੀ ਚੁੱਕਦਾ ਤੇ ਆਪਣੇ ਭਰਾ ਦੇ ਕੋਠੇ 'ਚ ਚੋਰੀ ਛਿਪੇ ਸੁੱਟ ਆਉਂਦਾ। ਤੇ ਦੂਜੀ ਤਰਫ ਇੱਕ ਦਿਨ ਵਿਆਹੇ ਹੋਏ ਭਰਾ ਨੂੰ ਖਿਆਲ ਆਇਆ ਕਿ ਮੇਰਾ ਨਫਾ ਤੇ ਉਪਜ ਅੱਧੋ ਅੱਧ ਵੰਡਣਾ ਜਾਇਜ਼ ਨਹੀਂ। ਮੈਂ ਤਾਂ ਵਿਆਹਿਆ ਹੋਇਆ ਹਾਂ, ਭਵਿੱਖ ਵਿੱਚ ਮੇਰੀ ਪਤਨੀ, ਮੇਰੇ ਬੱਚੇ ਮੇਰੀ ਦੇਖਭਾਲ ਕਰਨਗੇ, ਮੇਰਾ ਖਿਆਲ ਰੱਖਣਗੇ ਤੇ ਮੇਰੀ ਹਰ ਲੋੜ ਪੂਰੀ ਕਰਨਗੇ। ਪਰ ਮੇਰੇ ਭਰਾ ਦਾ ਤਾਂ ਕੋਈ ਵੀ ਨਹੀਂ ਹੈ ਜਿਹੜਾ ਉਸਦੀ ਭਵਿੱਖ ਵਿੱਚ ਦੇਖਭਾਲ ਕਰੇਗਾ। ਇਸ ਤੋਂ ਬਾਅਦ ਉਹ ਭਰਾ ਕਦੇ-ਕਦੇ ਦਾਣਿਆਂ ਦੀ ਪੰਡ ਬੰਨ੍ਹਦਾ ਤੇ ਛੋਟੇ ਭਰਾ ਦੇ ਕੋਠੇ ਵਿੱਚ ਚੋਰੀ ਛਿਪੇ ਸੁੱਟ ਆਉਂਦਾ। ਉਹ ਦੋਵੇਂ ਭਰਾ ਕਦੇ-ਕਦੇ ਬਹੁਤ ਹੈਰਾਨ ਹੁੰਦੇ, ਕਿਉਂਕਿ ਦੋਵੇਂ ਭਰਾ ਇੱਕ ਦੂਜੇ ਦੇ ਕੋਠੇ ਵਿੱਚ ਦਾਣੇ ਤਾਂ ਸੁੱਟ ਆਉਂਦੇ, ਪਰ ਦਾਣੇ ਘਟਦੇ ਨਾ, ਅਨਾਜ ਓਨੇ ਦਾ ਓਨਾ ਹੀ ਰਹਿੰਦਾ। ਸਮਾਂ ਲੰਘਦਾ ਗਿਆ। ਇੱਕ ਰਾਤ ਦੋਵੇਂ ਭਰਾ ਹਨੇਰੇ 'ਚ ਟਕਰਾ ਗਏ। ਇਸ ਨਾਲ ਉਹਨਾਂ ਨੂੰ ਸਾਰੀ ਗੱਲ ਸਮਝ ਆ ਗਈ ਕਿ ਉਹ ਦੋਵੇਂ ਕੀ ਕਰਦੇ ਰਹੇ ਸਨ। ਉਹਨਾਂ ਨੇ ਆਪੋ ਆਪਣੀਆਂ ਬੋਰੀਆਂ ਹੇਠਾਂ ਰੱਖੀਆਂ ਤੇ ਇੱਕ ਦੂਜੇ ਨੂੰ ਜੱਫੀ ਪਾ ਲਈ। ਇਸੇ ਲਈ ਕਹਿੰਦੇ ਨੇ, ਭਰਾ ਭਰਾ ਦੀਆਂ ਬਾਹਾਂ ਹੁੰਦੇ ਹਨ। ਇੱਕ ਭਰਾ ਜੋ ਦੂਜੇ ਭਰਾ ਲਈ ਸੋਚ ਸਕਦਾ ਹੈ, ਉਹ ਕੋਈ ਹੋਰ ਨਹੀਂ ਸੋਚ ਸਕਦਾ। ਧੰਨਵਾਦ। ਵੀਡੀਓ ਦੇਖਣ ਲਈ, ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਧੰਨਵਾਦ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ।